ਲਓ ਜੀ ਦੋਸਤੋ, ਤੁਹਾਨੂੰ ਭੂਤਾਂ ਵਾਲੀ ਕੋਠੀ ਦਿਖਾਉਂਦੇ ਅੱਜ ਤਲਵੰਡੀ ਸਾਬੋ ਦੇ ਵਿੱਚ ਜਿਹੜੀ ਮਸ਼ਹੂਰ ਆ। ਇਹ ਭੂਤਾਂ ਵਾਲੀ ਕੋਠੀ ਵੱਜਦੀ ਆ ਲੇਲੇ ਰਾਹ ਦੇ ਉੱਤੇ। ਆਹ ਵੱਜਦੀ ਆ ਜੀ ਭੂਤਾਂ ਵਾਲੀ ਕੋਠੀ। ਇਹ ਪਤਾ ਨਹੀਂ ਕਿੱਥੋਂ ਦੀ ਲਿਆ ਕੇ ਸੁੱਟ ਰੱਖੀ ਆ। ਵਿਚਾਰੇ ਦੀ ਹਾਲਤ ਬਹੁਤ ਖਰਾਬ ਕੀਤੀ ਹੋਈ ਆ। ਲੋਕਾਂ ਨੇ ਉੱਪਰ ਆਪਦੇ ਨਾਮ ਵਗੈਰਾ ਸਾਰਾ ਕੁਛ ਪਾਇਆ ਹੋਇਆ, ਕੋਈ ਸਰਦੂਲਗੜ੍ਹ ਤੋਂ, ਕੋਈ ਮਾਨਸਾ ਤੋਂ, ਕੋਈ ਕੁਛ, ਕੋਈ ਕੁਛ। ਬਹੁਤ ਸ਼ਾਂਤਮਈ ਕੋਠੀ ਆ। ਵਿਚਾਰੀ ਨੂੰ ਐਂ ਬਦਨਾਮ ਕਰ ਰੱਖਿਆ। ਇਹ ਜੀ ਇਹਦੇ ਵਿੱਚ ਭੂਤਾਂ ਵਾਲੀ ਕੋਈ ਗੱਲ ਹੈ ਵੀ ਨਹੀਂ ਵੈਸੇ, ਬਸ ਇੱਕ ਮਤਲਬ ਵੀ ਹੋ ਜਾਂਦਾ ਵੀ ਹਾਂ, ਵਾਕਈ ਇੱਥੇ ਭੂਤ ਰਹਿੰਦੇ ਆ ਜਾਂ ਹੋਰ, ਉਹਦੇ ਕਰਕੇ ਮਸ਼ਹੂਰ ਹੋ ਜਾਂਦਾ। ਪਿੱਛੇ ਦੇ ਦਰਖਤ ਹੈ ਬਹੁਤ ਵਧੀਆ। ਇੱਧਰ ਜਦੋਂ ਇਹ ਵੱਸਦੀ ਸੀਗੀ, ਉਦੋਂ ਬਾਹਰਲੇ ਪਾਸੇ ਜਿਹੜਾ ਆਪਾਂ ਚੌਂਕਾ ਤਿਆਰ ਕਰਦੇ ਹਾਂ, ਉਹ ਬਣਿਆ ਹੋਇਆ। ਸ਼ਾਇਦ ਇਹ ਰਸੋਈ ਰਹੀ ਹੋਊਗੀ, ਕਿਚਨ ਰਿਹਾ ਹੋਊ ਇਹ ਵੀ। ਤੇ ਆਹ ਇਹਦਾ ਸਾਈਡ ਤੋਂ ਆ ਗਿਆ, ਇਹ ਚੀਜ਼ ਆ ਗਈ। ਕਿਤੇ ਇੱਧਰ ਆ ਹੁਣ ਕੰਧ ਹੁਣ ਕੱਢੀ ਗਈ ਹੈ, ਪਹਿਲਾਂ ਹੈ ਨਹੀਂ ਸੀ ਇਹ। ਇਹ ਇੱਧਰ ਇਹ ਏਰੀਆ ਨਾਲ ਹੀ ਸੀ ਇਹਦੇ, ਬਟ ਇਹ ਅਲੱਗ ਕਰਤਾ ਹੁਣ ਪਾਰਟੀਸ਼ਨ ਕਰਕੇ। ਇਹ ਪਸ਼ੂਆਂ ਦਾ ਏਰੀਆ ਸੀਗਾ, ਆਹ ਰਿਹਾਇਸ਼ ਸੀਗੀ ਸਾਰੀ। ਦੇ ਵਿੱਚ ਉੱਪਰ ਪੌੜੀਆਂ ਚੜ੍ਹਦੀਆਂ। ਛੱਤ ਵਗੈਰਾ ਬਿਨਾਂ ਸੰਭਾਲ ਤੋਂ ਕੱਖ ਕੰਡੇ ਹੋਏ ਪਏ ਆ ਉੱਤੇ।
ਸੋ ਇਹ ਜੀ ਭੂਤਾਂ ਵਾਲੀ ਕੋਠੀ ਜਿਹੜੀ ਵੱਜਦੀ ਆ ਤਲਵੰਡੀ ਸਾਬੋ ਦੇ ਵਿੱਚ। ਭੂਤਾਂ ਦੀ ਮਾਂ ਦੀ ਗਾਲਾਂ ਕੱਢੀਆਂ ਹੋਈਆਂ ਇੱਥੇ।